ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਡੇਰਾ ਬਾਬਾ ਨਾਨਕ ਤੋਂ ਬਟਾਲੇ ਵਾਲੀ ਰੋਡ ਆ, ਇੱਕ ਤੇ ਡਬਲ ਹੋਣ ਡਈ ਆ ਤੇ ਰਾਹ ਵੀ ਦੇਖੋ ਵੀ ਪੂਰਾ ਹੀ ਬਟਾਲੇ ਤੋਂ ਲੈ ਕੇ ਡੇਰੇ ਬਾਬੇ ਨਾਨਕ ਤੱਕ ਪੂਰਾ ਹੀ ਟੁੱਟਾ ਪਿਆ ਆ। ਵੀ ਥਾਂ ਥਾਂ ਵੀ ਮਤਲਬ ਗੱਡੀਆਂ ਲੰਘਣੀਆਂ ਵੀ ਬਹੁਤ ਔਖੀਆਂ ਹੋਈਆਂ ਪਈਆਂ। ਤੇ ਉੱਤੋਂ ਪਾਣੀ ਨੇ ਮਤਲਬ ਇੰਨਾ ਪ੍ਰਕੋਪ ਆਪਣਾ ਦਿਖਾ ਰਿਹਾ ਵਾ ਵੀ ਬਹੁਤ ਹੀ ਜ਼ਿਆਦਾ ਇਹ ਹਾਲਾਤ ਮਾੜੇ ਨੇ ਇੱਧਰ ਦੇ।
ਤੇ ਬਾਰਿਸ਼ ਹਟਣ ਦਾ ਨਾਂ ਨਹੀਂ
ਤੇ ਬਾਰਿਸ਼ ਹਟਣ ਦਾ ਨਾਂ ਨਹੀਂ ਲੈਣ ਡਈ। ਪਰਸੋਂ ਦੀ ਬਾਰਿਸ਼ ਇਦਾਂ ਹੀ ਪਈ ਆ ਰਹੀ ਆ, ਬਸ ਲਗਾਤਾਰ ਹੀ ਰਿਮ ਝਿਮ ਰਿਮ ਝਿਮ ਲਗਾਤਾਰ ਹੋਈ ਆ ਰਹੀ ਆ। ਦੇਖੋ ਅੱਗੇ ਹਾਲਾਤ ਦੇਖੋ ਸੜਕਾਂ ਦੇ। ਇਹ ਰੋਡ ਬਣਨ ਦੇ ਨਾਲ ਵੀ ਕਦੇ ਦਿੱਕਤ ਬੜੀ ਆ ਰਹੀ ਆ। ਦੇਖੋ ਤੇ ਸੰਗਤ ਤੇ ਇੰਨੀ ਮਤਲਬ ਅਟੁੱਟ ਲੰਗਰ ਪ੍ਰਸ਼ਾਦੇ ਵੀ ਚੱਲਣ ਡਏ, ਗਾੜੀ ਲੰਗਰ ਵੀ ਲੱਗੇ ਆ ਬਾਬੇ ਨਾਨਕ ਦਾ ਵਿਆਹ ਦਾ ਕਰਕੇ ਵੀ। ਤੇ ਆ ਦੇਖੋ ਲੰਗਰ ਵੀ ਅੱਗੇ ਚੱਲਣ ਡਏ ਆ। ਬਹੁਤ ਬਹੁਤ ਕੋਈ ਫਿਰੋਜ਼ਪੁਰ ਤੋਂ ਆ ਰਹੀ ਆ, ਕੋਈ ਹੁਸ਼ਿਆਰਪੁਰ ਤੋਂ, ਕੋਈ ਅਨੰਦਪੁਰ ਸਾਹਿਬ ਵੱਲੋਂ, ਕੋਈ ਅੰਮ੍ਰਿਤਸਰ ਸਾਹਿਬ ਤੋਂ।
ਹੜ੍ਹ ਪੀੜਤਾਂ ਲਈ ਵੀ ਲੰਗਰ ਲੱਗੇ ਨੇ।
ਹਾਂ।
ਜਿਵੇਂ ਹੁਣ ਸੇਵਾ ਲੈ ਕੇ ਜਾ ਰਹੇ ਨੇ ਭੈਣ ਭਰਾ।
ਆਹ ਦੁਕਾਨ ਬੋਰਡ, ਉਹ ਬੋਰਡ ਅੰਦਰ ਲੱਗਾ ਬੋਰਡ।
ਹਾਂ, ਇੱਥੇ।
ਆਹ ਦੇਖੋ, ਹੜ੍ਹ ਪੀੜਤਾਂ ਲਈ ਗੁਰੂ ਕੇ ਲੰਗਰ ਚੱਲ ਰਹੇ ਨੇ, ਲਗਾਤਾਰ ਹੀ ਸੇਵਾ ਚੱਲ ਰਹੀ ਆ। ਤੇ ਅਜੇ ਅਸੀਂ, ਤੁਸੀਂ ਹਿਸਾਬ ਲਾ ਲਓ ਕਿ ਡੇਰੇ ਬਾਬੇ ਨਾਨਕ ਤੋਂ 10 ਕਿਲੋਮੀਟਰ ਪਿੱਛੇ ਆ, ਇਹ ਹਾਲਾਤ ਆ। ਤੇ ਅੱਗੇ ਅੱਗੇ ਚਲੋ ਮਹਾਰਾਜ ਸੁੱਖ ਰੱਖੇ, ਚਲੋ ਉਹਨਾਂ ਦਾ ਵੀ ਸਾਰਿਆਂ ਦਾ ਭਲਾ ਕਰੇ। ਤੇ ਸਾਡੀ NGO ਦਾ ਵੱਧ ਤੋਂ ਵੱਧ ਸਾਥ ਦਿਓ, ਤਾਂ ਜੋ ਆਉਣ ਵਾਲੀਆਂ ਜਿਹੜੀਆਂ ਵੀਡੀਓ ਵੀ ਅਸੀਂ ਮਤਲਬ ਹੜ੍ਹ ਪੀੜਤਾਂ ਦੀ ਸੇਵਾ ਵਾਸਤੇ ਮਤਲਬ ਲੈ ਕੇ ਆਈਏ ਤੁਹਾਡੇ ਲਈ। ਸੜਕਾਂ ਦੇ ਉੱਪਰ ਦੀ ਪਾਣੀ ਕ੍ਰਾਸ ਹੋਣ ਲੱਗ ਗਿਆ ਇੱਥੇ। ਅਸੀਂ ਬਿਲਕੁਲ ਹੀ ਡੇਰਾ ਬਾਬਾ ਨਾਨਕ ਦੇ ਬਿਲਕੁਲ ਹੀ ਕਰੀਬ ਪਹੁੰਚ ਚੁੱਕੇ ਹਾਂ। ਦੇਖੋ, ਤੇ ਵਾਕਿਆ ਪਾਣੀ ਦੀ ਬਹੁਤ ਮਤਲਬ ਜਿਹੜੀ ਉਹ ਤੇਜ਼ ਆ ਪਾਣੀ, ਪੂਰੀ ਧੱਕ ਮਾਰਦਾ ਪਾਣੀ।
ਹਾਂ, ਪਾਣੀ ਬਹੁਤ ਜ਼ਿਆਦਾ ਤੇਜ਼ ਵਹਾਅ ਵਾ।
ਪੂਰੀ ਧੱਕ ਪੈਂਦੀ ਪਾਣੀ ਦੀ, ਇਹ ਨਹੀਂ ਆ ਵੀ ਨਹੀਂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ ਜੀ, ਵੇਖ ਸਕਦੇ।
ਗੱਡੀਆਂ ਪੂਰੀਆਂ ਡੁੱਬੀਆਂ ਪਈਆਂ ਪਾਣੀ 'ਚ।
ਸ਼੍ਰੀ ਕਰਤਾਰ ਸਾਹਿਬ ਲਾਂਘੇ ਦੇ ਜੀ ਲਾਗੇ ਖਲੋਤੇ ਆ ਅਸੀਂ, ਤੇ ਇੱਥੇ 3-4 ਦਿਨ ਪਹਿਲਾਂ ਬਹੁਤ ਜ਼ਿਆਦਾ ਜਿਹੜਾ ਪਾਣੀ ਸੀ, ਤੇ ਜਿਸ ਪਾਣੀ ਦੇ ਕਰਕੇ ਤੁਸੀਂ ਦੇਖ ਸਕਦੇ ਜੇ ਕਿ ਸੜਕਾਂ ਦੇ ਹਾਲਾਤ ਦੇਖੋ ਜੀ, ਇਹ ਸੜਕਾਂ ਜਿਹੜੀਆਂ ਉਹ ਟੁੱਟ ਚੁੱਕੀਆਂ ਸੀ ਤੇ ਬਹੁਤ ਹੀ ਜ਼ਿਆਦਾ ਜਿਹੜੇ ਆ ਮਾੜੇ ਹਾਲਾਤ ਅਸੀਂ ਕਹਿ ਸਕਦੇ ਆ ਕਿ ਸਾਡੇ ਪੰਜਾਬ ਨੂੰ ਦੇਖਣ ਨੂੰ ਮਿਲਣ ਡਏ ਆ। ਇਹ ਹਾਲਾਤ ਮੈਂ ਕਹਿੰਦੀ ਅਸੀਂ ਤੇ ਸਿਰਫ ਅਜੇ ਦੇਖ ਰਹੇ ਆ ਤੇ ਸਾਡਾ ਦਿਲ ਰੋਣ ਡਿਆ, ਤੇ ਜਿਹੜੇ ਭੈਣ ਭਰਾ ਉਸ ਜਗ੍ਹਾ ਦੇ ਉੱਤੇ ਰਹਿ ਕੇ ਆਪਣੇ ਦਿਨ ਕੱਟ ਰਹੇ ਨੇ, ਉਹਨਾਂ ਦਾ ਕੀ ਹਾਲ ਹੁੰਦਾ ਹੋਏਗਾ। ਦੇਖੋ ਜੀ, ਭੈਣ ਭਰਾ ਜਿਹੜੇ ਆ ਸਾਰੇ ਸੇਵਾ ਕਰਨ ਲਈ ਜਿਹੜੇ ਆ ਆ ਰਹੇ ਨੇ, ਟਰਾਲੀਆਂ ਭਰ ਭਰ ਟਰਾਲੀਆਂ ਜਾ ਰਹੇ ਨੇ।
ਇਹ ਆਉਂਦੀ ਆਪਣੀ ਸੰਗਤ ਟਰਾਲੀ ਵਾਲੀ। ਕਿਤੇ ਕਿਤੇ ਰੋਡ ਤੇ ਬਿਲਕੁਲ ਹੀ ਘੱਟ ਪਾਣੀ ਆ ਤੇ ਕਿਤੇ ਕਿਤੇ ਤੇ ਇਦਾਂ ਆ ਕਿ ਮਤਲਬ ਗੋਡੇ ਗੋਡੇ ਪਾਣੀ ਆ। ਤੇ ਬਹੁਤ ਹੀ ਯਾਰ ਮਾੜੇ ਹਾਲਾਤ ਆ ਸਾਡੇ ਡੇਰਾ ਬਾਬਾ ਨਾਨਕ ਵਾਲੀ ਸਾਈਡ ਦੇ। ਪਿੰਡਾਂ ਦੇ ਪਿੰਡ ਡੁੱਬੇ ਪਏ ਆ।
ਜੀ ਸਾਡੇ ਨਾਲ ਹਰਪ੍ਰੀਤ ਕੌਰ ਜੀ, Sanjha Peka Ghar NGO Batala ਤੋਂ, ਜਿਹੜੇ ਕਿ ਇੱਕ ਸੇਵਾ ਮੁਹੱਈਆ ਕਰਾ ਰਹੇ ਨੇ, ਘਰ ਘਰ ਰਾਸ਼ਨ ਪਹੁੰਚਾਉਣ ਦੀ ਇਹਨਾਂ ਨੇ ਜ਼ਿੰਮੇਵਾਰੀ ਲਈ ਹੈ। ਦੇਖਦੇ ਰਹੋ ਪੰਜਾਬ ਪਾਵਰ ਨਿਊਜ਼। ਪੱਤਰਕਾਰ ਬੰਟੀ ਦੇ ਨਾਲ ਐਸਕੇ ਮਾਜ ਦੀ ਖਾਸ ਰਿਪੋਰਟ ਬਟਾਲਾ ਤੋਂ।
ਚਲੋ ਜੀ, ਓਕੇ।
ਪੰਜਾਬ ਪਾਵਰ ਨਿਊਜ਼ ਮੈਂ ਵੀ ਬਟਾਲੇ ਦੇ ਹੀ।
ਹਾਂਜੀ, ਠੀਕ।
ਤੁਹਾਡਾ ਕਿਹੜੀ ਜਗ੍ਹਾ?
2 ਮਿੰਟ ਭਾਈ, 2 ਮਿੰਟ ਭੈਣ ਜੀ ਰੁਕਿਓ।
ਹਾਂਜੀ, ਸਿੰਬਲ ਚੌਂਕ, SK store,
ਫੋਲੋ ਕਰ ਲਿਓ ਇਹਨਾਂ ਦੀ ਵੀਰੇ ID ਨੂੰ। ਹਾਂਜੀ।
ਭਾਈ ਆ ਫੜਾਇਓ
ਨਿਊ ਵਿਜੇ ਬੇਕਰੀ ਹੈਗੀ ਨਾ, ਉਹਦੇ ਨਾਲ ਹੀ।
ਹਾਂਜੀ, ਠੀਕ। ਸਾਡੀ ਟੀਮ ਦੇ ਵਿੱਚ ਵੀ ਨਿਹੰਗ ਸਿੰਘ ਨੇ ਵੀਰ, ਤੇ ਜਿਹੜੇ ਭੈਣਾਂ ਦੀ ਲੜਾਈਆਂ ਝਗੜਿਆਂ ਦੇ ਕੇਸ, ਕਿਉਂਕਿ ਕੁੜੀਆਂ ਦੇ ਨਾਲ ਕੋਈ ਨਹੀਂ ਖਲੋਂਦਾ, ਤੇ ਸਾਡੀ ਐਨਜੀਓ ਜਿਹੜੀ
ਕੱਲਾ ਮਾਈਕ। ਬੰਟੀ
ਮੈਂ ਗ੍ਰੇਟਰ ਕੈਲਾਸ਼ ਤੋਂ ਆ, ਮੈਂ ਤੁਹਾਡੇ ਲਾਗੇ ਹੀ
ਉਹਨਾਂ ਨਾਲ ਵੀ ਖਲੋਂਦੀ ਆ।
ਐਸਕੇ ਸਾਹਿਬ ਫੜਾਇਓ।
ਹਾਂ। ਨਹੀਂ, ਕੋਈ ਗੱਲ ਨਹੀਂ।
ਸੋ ਗਰਾਊਂਡ ਜ਼ੀਰੋ ਰਿਪੋਰਟ ਦਿਖਾਵਾਂਗੇ ਤੇ ਨਾਲ ਦੀ ਨਾਲ ਹਰ ਇੱਕ ਸਮਾਜ ਸੇਵੀ ਜਿਹੜਾ ਇੱਥੇ ਪਹੁੰਚਿਆ, ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਇੱਥੇ ਸਮਾਜ ਸੇਵੀ ਜਿਹੜੇ ਪਹੁੰਚੇ ਨੇ, ਰਾਸ਼ਨ ਲੈ ਕੇ ਤੇ ਪਾਣੀ ਲੈ ਕੇ ਜਾ ਰਹੇ ਨੇ ਐਨਡੀਆਰਐਫ ਦੀ ਟੀਮ ਦੇ ਨਾਲ। ਤੇ ਜੇ ਗੱਲ ਕਰ ਲਈਏ ਐਨਡੀਆਰਐਫ ਦੀ ਟੀਮ ਦੀ, ਤੇ ਉਹਨਾਂ ਦੀ ਵੀ ਸਿਫਤਾਂ ਕਰਦੇ ਜਿਹੜੇ ਲੋਕ ਨਹੀਂ ਥੱਕਦੇ, ਕਿਉਂਕਿ ਉਹਨਾਂ ਨੇ ਬੜੇ ਮਾੜੇ ਹਾਲਾਤਾਂ ਦੇ ਵਿੱਚੋਂ ਸੰਗਤਾਂ ਨੂੰ ਜਿਹੜਾ ਏ ਉਹ ਰਾਸ਼ਨ ਵੀ ਮੁਹੱਈਆ ਕਰਵਾਇਆ ਤੇ ਨਾਲ ਦੀ ਨਾਲ ਦਵਾਈਆਂ ਵੀ ਜਿਹੜੀਆਂ ਉੱਥੋਂ ਤੱਕ ਪਹੁੰਚਾਈਆਂ ਨੇ। ਆਪਾਂ ਗੱਲਬਾਤ ਕਰਦੇ ਹਾਂ। ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ? ਨਮਸਕਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਜੀ?
ਜੀ ਮੇਰਾ ਨਾਮ ਹੈ ਹਰਪ੍ਰੀਤ ਕੌਰ ਤੇ ਸਾਡੀ ਐਨਜੀਓ ਦਾ ਨਾਮ ਹੈ ਜੀ Sanjha Peka Ghar ਬਟਾਲਾ।
ਜੀ।
ਤੇ ਅਸੀਂ ਬਜ਼ੁਰਗਾਂ ਨੂੰ ਰਾਸ਼ਨ ਦੀ ਸੇਵਾ ਜਿਹੜੀ ਆ ਉਹ ਦਿੰਦੇ ਆ। ਇਹ ਤੋਂ ਇਲਾਵਾ ਲੋਕਾਂ ਦੇ ਜਿਹੜੇ ਭੈਣ ਭਰਾਵਾਂ ਦੇ ਘਰਾਂ ਦੀਆਂ ਛੱਤਾਂ ਡਿੱਗੀਆਂ ਆ, ਲੈਂਟਰ ਦੀ ਸੇਵਾ ਜਿਹੜੀ ਉਹ ਵਾਹਿਗੁਰੂ ਬਾਬਾ ਦੀਪ ਸਿੰਘ ਜੀ ਕਰਵਾਉਂਦੇ ਨੇ। ਤੇ ਇਹਦੇ ਨਾਲ ਨਾਲ ਹੀ ਭੈਣਾਂ ਦੇ ਵਿਆਹ ਸ਼ਾਦੀਆਂ ਜਿਹੜੇ ਉਹ ਸੇਵਾ ਅਸੀਂ ਚੁੱਕੀ ਆ। ਤੇ ਹੁਣ ਜੀ ਇੱਧਰ ਦੇਖੋ ਕਿ ਡੇਰਾ ਬਾਬਾ ਨਾਨਕ ਵਾਲੀ ਸਾਈਡ ਤੇ ਜਿੰਨੇ ਵੀ ਘਰ ਨੇ, ਭੈਣ ਭਰਾ ਆ, ਬਹੁਤ ਹੀ ਜ਼ਿਆਦਾ ਹੜ੍ਹ ਦੇ ਕਰਕੇ ਪੀੜਤ ਨੇ। ਤੇ ਇਸ ਕਰਕੇ ਸਾਨੂੰ ਸੀ ਕਿ ਸਾਡੀ ਜਦੋਂ ਐਨਜੀਓ ਸਾਰੇ ਪਾਸੇ ਸੇਵਾ ਕਰ ਰਹੀ ਆ ਤੇ ਇੱਧਰ ਸੇਵਾ ਕਰਨਾ।
ਪਾਵਰ ਪੰਜਾਬ ਤੇ ANB news ਜੀ ਚੇਤੇ ਰੱਖਿਓ।
ਹਾਂ, ਉਹ ਫੋਲੋ ਕਰ।
ANB ਤੇ ਪਾਵਰ ਪੰਜਾਬ।
ਹਾਂ।
देखो, रुका रुका मेरे, थोड़ा इधर थोड़ा पुश कर देना, धक्का मार देना।
ਜਾਣਾ ਹੈ।
हाँ, धक्का मारना।
ਨਾਲ ਅਗਲੇ ਸਮਾਨ ਬਣਾਉਂਦੇ ਨੇ, ਸਾਰਾ ਘਰ ਬਰਬਾਦ ਹੋ ਜਾਂਦਾ। ਘੱਟੋ ਘੱਟ ਵੀ ਮੰਨ ਲਓ ਇਹ ਸਾਰੇ ਭੈਣ ਭਰਾ ਫਰਿੱਜ ਲੈਣ, ਉਹ ਵੀ 4-4 ਸਾਲ ਤੇ ਕਿਸ਼ਤਾਂ ਲਾਉਂਦੇ ਹੀ ਥੱਕ ਜਾਂਦੇ ਨੇ।
बाएं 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 बाएं।
ਉਹ ਕਰ ਦ੍ਰਿਸ਼ ਸੀਨ ਲਓ ਬਲੌਗ ਦੇ ਵਿੱਚ ਬਲਿਆ।
ਆ ਲੈ ਲੈ ਲੈ।
ਬਲੋ ਹਾਂ,
ਤੇ ਰੀਲ ਵਾਲੀ ਬਣਾਈ।
ਇਹ ਪਏ ਆ ਕਿ ਨਾਲ ਤੇ ਜੱਦਾ ਬੰਦਾ ਨਾ ਉਧਰ।
ਇਹ ਤਾਂ ਘਰ ਛੱਡ ਕੇ ਚੱਲ ਗਏ ਸੀ, ਫਿਰ ਅਸੀਂ ਅੱਜ ਉਹਨਾਂ ਤੋਂ ਵਾਪਸ ਲੈ ਕੇ ਜਾਣਾ ਹੈਗਾ ਵੀ ਚਲੋ।
ਇਹ ਵੀ ਸਰ ਤੁਹਾਡੀ ਸੇਵਾ ਸਭ ਤੋਂ ਵੱਡੀ ਹੈ।
ਬਸ ਜੀ। उधर ना बाएं जाए, उधर चलो ना।
ਸਤਿ ਸ਼੍ਰੀ ਅਕਾਲ ਮਾਤਾ ਜੀ।
बैक लो भैया, बैक लो, बैक लो, बैक लो,
ਉਹਨੇ ਚੱਲ ਜਾਣਾ।
ਹਾਂ ਹਾਂ, ਆ ਲਓ ਆ ਲਓ।
बैक लो, रुको एक मिनट, बैक लो, पीछे बैक लो।